ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਿਆਰਿਓ, ਅੱਜ ਦਾਸ ਉਸ ਮਹਾਨ ਸਥਾਨ ਦੇ ਦਰਸ਼ਨ ਕਰਨ ਵਾਸਤੇ ਪਰਿਵਾਰ ਸਮੇਤ ਪਹੁੰਚਿਆ, ਜਿਸ ਪਵਿੱਤਰ ਸਥਾਨ ਦੇ ਉੱਤੇ ਦਸ਼ਮੇਸ਼ ਪਿਤਾ ਜੀ ਨੇ ਇੱਕ ਐਸਾ ਮਰ ਜੀਵੜਾ ਮਰਦ ਤਿਆਰ ਕਰ ਦਿੱਤਾ, ਜਿਹੜਾ ਜਿਉਂਦਾ ਮਰ ਕੇ ਫਿਰ ਗੁਰੂ ਘਰ 'ਚ ਜਿੰਦਾ ਹੋਇਆ ਤੇ ਜਿਸ ਨੇ ਇਸ ਦੇਸ਼ ਦੇ ਜਿਹੜੇ ਗੁਲਾਮੀ ਦੇ ਸੰਗਲ ਪਏ ਸੀ, ਉਹ ਕੱਟੇ। ਮੇਰੇ ਕਹਿਣ ਤੋਂ ਭਾਵ ਇਹ ਮਹਾਨ ਇਤਿਹਾਸਕ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਇਸ ਪਵਿੱਤਰ ਸਥਾਨ ਦੇ ਉੱਤੇ ਕਈ ਸੌ ਸਾਲ ਪਹਿਲਾਂ ਐਸੀ ਘਟਨਾ ਵਾਪਰੀ, ਜਦੋਂ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਾਲਾਤ ਨੂੰ ਵੇਖਦਿਆਂ ਹੋਇਆਂ, ਇਸ ਦੇਸ਼ ਦੀਆਂ ਗੁਲਾਮੀ ਦੀਆਂ ਜੰਜੀਰਾਂ ਵੇਖਦਿਆਂ ਹੋਇਆਂ ਇੱਕ ਐਸਾ ਆਦਰਸ਼ ਮਨੁੱਖ ਤਿਆਰ ਕਰ ਦਿੱਤਾ, ਜਿਸ ਨੂੰ ਮਰਨਾ ਸਿਖਾਇਆ, ਜੀਣਾ ਸਿਖਾਇਆ, ਪਿਆਰ ਸਿਖਾਇਆ, ਦਇਆ ਸਿਖਾਈ, ਹਿੰਮਤ ਸਿਖਾਈ, ਧਰਮ ਸਿਖਾਇਆ। ਤੇ ਉਹ ਖਾਲਸਾ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਐਸੇ ਪਵਿੱਤਰ ਸਥਾਨ ਦੇ ਉੱਤੇ ਦਰਸ਼ਨ ਕਰਕੇ ਸਾਡੇ ਵੱਡੇ ਭਾਗ ਹੋ ਜਾਇਆ ਕਰਦੇ ਪਿਆਰਿਓ। ਸੋ ਜਦੋਂ ਅਸੀਂ ਪਹੁੰਚੇ, ਗੱਡੀ ਚੋਂ ਉਤਰ ਕੇ ਪਹੁੰਚੇ, ਤਾਂ ਉਸ ਵੇਲੇ ਸ਼ਬਦ ਕੀਰਤਨ ਦੀ ਮਿੱਠੀ ਆਵਾਜ਼, ਗੁਰਬਾਣੀ ਦੀ ਮਿੱਠੀ ਆਵਾਜ਼, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਬੜਾ ਪਿਆਰਾ ਸ਼ਬਦ, ਸਾਰੀਆਂ ਦਾਤਾਂ ਬਖਸ਼ਣ ਵਾਲਾ, ਸਾਰੇ ਡਰ ਭੈ ਦੂਰ ਕਰਨ ਵਾਲਾ, ਸ਼ਕਤੀ ਬਖਸ਼ਣ ਵਾਲਾ ਸ਼ਬਦ ਸਰਵਣ ਕੀਤਾ। ਤਕਰੀਬਨ 1 ਘੰਟਾ ਸੁਣਿਆ, ਗੁਰਬਾਣੀ ਦਾ ਕੀਰਤਨ ਸੁਣਿਆ। ਠਾਕੁਰ ਤੁਮ ਸ਼ਰਨਾਈ ਆਇਆ ਸ਼ਬਦ, ਜਿਹੜਾ ਕਿ ਇਸ ਆਦਰਸ਼ ਨੂੰ ਪ੍ਰਗਟਾਉਂਦਾ ਹੈ, ਖਾਲਸੇ ਨੂੰ ਪ੍ਰਗਟਾਉਂਦਾ ਹੈ। ਖਾਲਸਾ ਆਪਣਾ ਤਨ ਮਨ ਧਨ ਗੁਰੂ ਨੂੰ ਦੇ ਦਿਆ ਕਰਦਾ ਹੈ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਗੁਰੂ ਅੱਗੇ ਆਪਣਾ ਸੀਸ ਭੇਟ ਕਰ ਦਿਓ। ਤੇ ਜਿਨ੍ਹਾਂ ਨੇ ਸੀਸ ਭੇਟ ਕਰ ਦਿੱਤੇ, ਉਹ ਮਰ ਜੀਵੜੇ ਹੋ ਗਏ। ਤੇ ਆਹ ਜਿਸ ਸਥਾਨ ਤੇ ਆਪਾਂ ਬੈਠੇ ਹਾਂ ਇਸ ਵੇਲੇ, ਬਾਉਲੀ ਸਾਹਿਬ, ਜਿਸ ਪਵਿੱਤਰ ਜਲ ਨੂੰ ਦਸ਼ਮੇਸ਼ ਪਿਤਾ ਛਕਦੇ ਰਹੇ, ਸਾਹਿਬਜ਼ਾਦੇ ਛਕਦੇ ਰਹੇ, ਮਾਤਾ ਗੁਜਰ ਕੌਰ ਛਕਦੇ ਰਹੇ, ਗੁਰੂ ਕੇ ਮਹਿਲ ਇਸ ਪਵਿੱਤਰ ਜਲ ਨੂੰ ਛਕਦੇ ਰਹੇ ਤੇ ਗੁਰੂ ਕੇ ਸਿੰਘ ਖਾਲਸਾ ਇਸ ਪਵਿੱਤਰ ਜਲ ਨੂੰ ਛਕ ਕੇ ਤੇ ਮੁੱਠੀ ਮੁੱਠੀ ਛੋਲਿਆਂ ਦੀ ਖਾ ਕੇ ਉਸ ਜ਼ੁਲਮ ਦੇ ਵਿਰੁੱਧ ਲੜਦਾ ਰਿਹਾ, ਕੂੜ ਦੇ ਵਿਰੁੱਧ ਲੜਦਾ ਰਿਹਾ, ਸੱਚ ਉੱਤੇ ਡਟਿਆ ਰਿਹਾ ਖਾਲਸਾ। ਸੋ ਕਿਉਂ ਨਾ ਆਪਾਂ ਐਸੇ ਖਾਲਸੇ ਨੂੰ ਨਤਮਸਤਕ ਹੋਈਏ, ਗੁਰੂ ਨੂੰ ਨਤਮਸਤਕ ਹੋਈਏ, ਗੁਰੂ ਕੀਆਂ ਇਹਨਾਂ ਯਾਦਾਂ ਨੂੰ ਆਪਣੇ ਹਿਰਦੇ 'ਚ ਵਸਾ ਲਈਏ, ਕਿਉਂਕਿ ਸਾਡੇ ਅੰਦਰ ਵੀ ਉਸੇ ਗੁਰੂ ਦਾ ਸ਼ਬਦ ਗੂੰਜ ਰਿਹਾ ਜੋ ਅੰਮ੍ਰਿਤ ਛਕਾਉਣ ਵਾਲੇ ਮਹਾਰਾਜ ਨੇ ਬਖਸ਼ਿਸ਼ ਕੀਤਾ ਸੀ। ਗੁਰਮੂਰਤ ਗੁਰ ਸ਼ਬਦ ਹੈ, ਉਹੀ ਸ਼ਬਦ ਵਾਹਿਗੁਰੂ ਸਾਡੇ ਅੰਦਰ ਗੂੰਜ ਰਿਹਾ ਹੈ ਤੇ ਇਸੇ ਸ਼ਬਦ ਨੇ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਦੇਣਾ ਹੈ। ਇਸ ਕਰਕੇ ਐਸੇ ਮਹਾਨ ਸਥਾਨਾਂ ਦੇ ਦਰਸ਼ਨ ਦੀਦਾਰੇ ਖਾਲਸਾ ਚਾਹੁੰਦਾ ਹੈ। ਸੋ ਦਾਸ ਨੇ ਪਰਿਵਾਰ ਸਮੇਤ ਦਰਸ਼ਨ ਕੀਤੇ ਤਖਤ ਸਾਹਿਬ ਕੇਸਗੜ੍ਹ ਸਾਹਿਬ ਦੇ, ਦੇਗ ਕਰਵਾਈ, ਅਰਦਾਸ ਕੀਤੀ। ਸਭ ਤੋਂ ਪਹਿਲਾਂ ਚੜ੍ਹਦੀ ਕਲਾ ਖਾਲਸੇ ਦੀ ਵਾਸਤੇ, ਫਿਰ ਆਪਣੀ ਇਹ ਰੂਹਾਨੀ ਯਾਤਰਾ ਦੀ ਸੰਪੂਰਨਤਾ ਦੀ ਯਾਤਰਾ ਅਰਦਾਸ, ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੀ, ਬੱਚਿਆਂ ਦੀ ਤੰਦਰੁਸਤੀ, ਚੜ੍ਹਦੀ ਕਲਾ ਵਾਸਤੇ ਅਰਦਾਸ ਕਰਕੇ ਦਾਸ ਬਾਉਲੀ ਸਾਹਿਬ ਵਿਖੇ ਜਲ ਛਕ ਕੇ ਉਸ ਪਵਿੱਤਰ ਬਾਉਲੀ ਦਾ, ਤੇ ਸੋਚਿਆ ਕਿ ਸੰਗਤਾਂ ਵਾਸਤੇ ਕੁਝ ਵਚਨ ਇਸ ਥਾਂ ਤੇ ਬੈਠ ਕੇ, ਇਸ ਸਥਾਨ ਤੇ ਬੈਠ ਕੇ, ਜਿਹੜਾ ਬੜਾ ਆਨੰਦਮਈ ਹੈ, ਜਿੱਥੇ ਉਹ ਫੀਲਿੰਗ ਆ ਰਹੀ ਹੈ, ਜਿੱਥੇ ਉਹ ਘੋੜੇ ਭੱਜਦਿਆਂ ਦੀਆਂ ਟਾਪਾਂ ਕੰਨਾਂ ਵਿੱਚ ਵੱਜ ਰਹੀਆਂ ਨੇ, ਜਿੱਥੇ ਸਿੰਘ ਗੁਰੂ ਕੇ ਆਸੇ-ਪਾਸੇ ਖੜ੍ਹੇ ਦਿਖਾਈ ਦਿੰਦੇ ਨੇ, ਪਹਿਰੇ ਤੇ ਖੜ੍ਹੇ ਦਿਖਾਈ ਦਿੰਦੇ ਨੇ, ਜਿੱਥੇ ਸਾਹਿਬਜ਼ਾਦੇ ਜੰਗੀ ਮਸ਼ਕਾਂ ਕਰਦੇ ਨਜ਼ਰ ਆਉਂਦੇ ਨੇ, ਉਹ ਸੀਨ ਸਾਡੀਆਂ ਅੱਖਾਂ ਅੱਗੇ ਆ ਰਿਹਾ ਹੈ। ਸੋ ਪਿਆਰਿਓ, ਆਪਾਂ ਸਾਰੇ ਹੀ ਉਹਨਾਂ ਦੇ ਬੱਚੇ ਆ। ਸੋ ਇਸ ਕਰਕੇ ਜਦੋਂ ਸਮਾਂ ਮਿਲੇ, ਜਦੋਂ ਹੀ ਸਮਾਂ ਮਿਲੇ, ਇਹਨਾਂ ਇਤਿਹਾਸਕ ਸਥਾਨਾਂ ਦੀ ਯਾਤਰਾ ਕਰਿਆ ਕਰੋ ਕਿ ਇਹਨਾਂ ਨਾਲ ਸਾਡੀਆਂ ਯਾਦਾਂ ਜੁੜੀਆਂ ਨੇ। ਇੱਥੇ ਗੁਰੂ ਕੇ ਚਰਨ ਪਏ ਨੇ, ਇੱਥੇ ਸਿੰਘਾਂ ਨੇ ਅਸੀਸਾਂ ਲਈਆਂ ਨੇ ਗੁਰੂ ਦੀਆਂ। ਸੋ ਸਾਡੇ ਉੱਤੇ ਵੀ ਮਹਾਰਾਜ ਕਿਰਪਾ ਕਰਨ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਾਡੀਆਂ ਬੁਰਾਈਆਂ ਵੀ ਦੂਰ ਕਰਕੇ ਸਾਨੂੰ ਨਿਰਮਲ ਉਜਲ ਕਰਕੇ ਆਪਣੇ ਚਰਨਾਂ ਨਾਲ ਜੋੜ ਦੇਣ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।